ਅਕਸਰ ਹੀ ਆਪਾਂ ਇਹ ਗੱਲ ਸੁਣਦੇ ਹਾਂ ਕਿ ਜਿਹੜੇ ਗੈਂਗਸਟਰ ਹੁੰਦੇ ਆ, ਚੋਰ ਉਚੱਕੇ ਹੁੰਦੇ ਆ, ਉਹ ਲੋਕਾਂ ਨਾਲ ਧੱਕਾ ਕਰਦੇ ਆ, ਲੁੱਟਾਂ ਖੋਹਾਂ ਕਰ ਦਿੰਦੇ ਆ। ਇੱਕ ਖਬਰ ਆਈ ਹੈ ਕਿ ਖੁਦ ਇੱਕ ਗੈਂਗਸਟਰ ਆ, ਉਹਦੀ ਇੱਕ ਵੀਡੀਓ ਵਾਇਰਲ ਹੋਈ ਹੈ ਤੇ ਉਹ ਆਪ ਹੀ ਉਹ ਚ ਰੋ ਰਿਹਾ ਹੈ, ਕਹਿੰਦਾ ਵੀ ਮੇਰੇ ਨਾਲ ਕੋਈ ਧੱਕਾ ਹੋ ਗਿਆ। ਇਹ ਪੂਰੀ ਕੀ ਕਹਾਣੀ ਹੈ ਜੀ?
ਦੇਖੋ, ਧੱਕਾ ਜਦੋਂ ਬੰਦਾ ਕਰਦਾ ਸ਼ਾਇਦ ਉਦੋਂ ਇੰਨਾ ਅਹਿਸਾਸ ਨਹੀਂ ਹੁੰਦਾ ਧੱਕੇ ਦੇ ਦਰਦ ਦਾ।
ਜੀ।
ਧੱਕਾ ਜਦੋਂ ਹੁੰਦਾ ਬੰਦੇ ਨਾਲ ਉਦੋਂ ਜ਼ਿਆਦਾ ਪੀੜ ਹੁੰਦੀ ਹੈ, ਤੇ ਧੱਕੇ ਦੀ ਪੀੜ ਹਮੇਸ਼ਾ ਹੁੰਦੀ ਹੈ, ਚਾਹੇ ਕੋਈ ਬਦਮਾਸ਼ ਹੈ ਚਾਹੇ ਕੋਈ ਵੀ ਹੈ।
ਉਦੋਂ ਪਤਾ ਲੱਗਦਾ, ਬਿਲਕੁਲ। ਹੂੰ। ਜੀ ਜੀ।
ਤੇ ਕਈ ਤੇ ਧੱਕੇ ਦੇ ਬਣਾਏ ਹੀ ਬਦਮਾਸ਼ ਬਣਦੇ ਆ ਨਾ।
ਹੂੰ।
ਧੱਕਾ ਚੀਜ਼ ਹੀ ਐਸੀ ਹੈ, ਧੱਕਾ ਕਰਨ 'ਚ ਮਜ਼ਾ ਆਉਂਦਾ ਹੈ, ਧੱਕਾ ਜਰਨ 'ਚ ਪੀੜ ਹੁੰਦੀ ਹੈ।
ਜੀ। ਹੂੰ। ਜੀ ਜੀ।
ਸੋ ਇਸ ਵਾਸਤੇ ਧੱਕਾ ਕਰੋ ਹੀ ਨਾ ਯਾਰ, ਧੱਕਾ ਸਹਿਣ ਵੀ ਨਾ ਕਰੋ।
ਜੀ।
ਮੈਂ ਵੀ ਕਹਿੰਦਾ ਧੱਕਾ ਸਹਿਣ ਵੀ ਨਾ ਕਰੋ ਕਿਸੇ ਦਾ।
ਬਿਲਕੁਲ ਬਿਲਕੁਲ।
ਪਰ ਗੱਲ ਇਹ ਆ ਕਿ ਮਸਲਾ ਜਿਹੜਾ ਇਸ ਗੈਂਗਸਟਰ ਦਾ ਜਿਹੜਾ ਉਹ ਲੁਧਿਆਣੇ ਤੋਂ ਆ, ਇਹਦਾ ਨਾਂ ਨਿਊਟਨ ਹੈ ਸ਼ਾਇਦ, ਨਾਂ ਬੜੇ, ਹਾਂਜੀ।
ਜੀ। sagar neutron ਸ਼ਾਇਦ।
ਇਹ ਜਿਹੜੇ ਗੈਂਗਸਟਰ ਲਾਈਨ ਦੇ ਜਾਂ ਇਦਾਂ ਦੇ ਬੰਦੇ ਹੁੰਦੇ, ਇਹਨਾਂ ਦੇ ਨਾਂ ਵੀ ਬੜੇ ਗਜ਼ਬ ਹੁੰਦੇ ਨੇ।
ਹੂੰ ਹੂੰ। ਜੀ।
ਵਿੱਕੀ ਗੌਂਡਰ ਹੈ, ਮਤਲਬ ਕਿ ਇਸ ਤਰ੍ਹਾਂ ਦੇ ਨਾਂ ਇਹਨਾਂ ਦੇ ਜਿਹੜੇ ਹੁੰਦੇ, ਪ੍ਰੇਮਾ ਲਾਹੌਰੀਆ ਹੋ ਗਿਆ, ਇਦਾਂ ਦੇ ਨਾਮ ਜਿਹੜੇ ਆ ਤੁਸੀਂ ਅਕਸਰ ਦੇਖਦੇ ਹੋਵੋਗੇ।
ਜੀ। ਹੂੰ ਹੂੰ ਹੂੰ।
ਤਾਂ ਹੁਣ ਇਹ ਕਹਿ ਰਿਹਾ ਵਾ ਕਿ ਦੇਖੋ ਕੋਈ ਝਗੜਾ ਹੋਇਆ ਸੀਗਾ ਵੀ ਅਸੀਂ ਘਰੇ ਜਾ ਕੇ ਪਏ ਆ, ਉਹ ਮੁਕੱਦਮਾ ਜਿਹੜਾ ਮੇਰੇ ਤੇ ਲੱਗਾ 307 ਦਾ ਜਾਇਜ਼ ਲੱਗਾ, ਮੈਂ ਉਹ ਭੁਗਤਣ ਨੂੰ ਤਿਆਰ ਆ, ਮੈਂ ਸਰੈਂਡਰ ਕਰਨ ਨੂੰ ਤਿਆਰ ਆ, ਪਰ ਮੇਰੀ ਘਰਵਾਲੀ ਤੇ ਕੋਈ ਝੂਠਾ ਮੁਕੱਦਮਾ ਪਾ ਦਿੱਤਾ ਗਿਆ 302 ਦਾ, ਵੀ ਜੇ ਉਹ ਮੁਕੱਦਮਾ ਤੁਸੀਂ ਰੱਦ ਕਰਦੇ ਹੋ ਮੈਂ ਮੇਨ ਸਟ੍ਰੀਮ 'ਚ ਆਉਣ ਵਾਸਤੇ ਤਿਆਰ ਹਾਂ, ਮੈਂ ਸਰੈਂਡਰ ਕਰਨ ਵਾਸਤੇ ਤਿਆਰ ਹਾਂ, ਕੇਸ ਭੁਗਤਣ ਵਾਸਤੇ ਤਿਆਰ ਹਾਂ, ਮੈਂ ਨਹੀਂ ਤਾਂ ਫਿਰ ਦੂਜਾ ਰਸਤਾ ਚੁਣਾਂਗਾ, ਜੇ ਮੇਰੀ ਜ਼ਿੰਦਗੀ ਖਰਾਬ ਕਰੋਗੇ ਫਿਰ ਮੈਂ ਕਿਸੇ ਦੀ ਨਹੀਂ ਛੱਡਦਾ।
ਜੀ। ਹੂੰ ਹੂੰ ਹੂੰ। ਜੀ। ਜੀ। ਹੂੰ ਹੂੰ। ਜੀ। ਜੀ।
ਮਤਲਬ ਕਿ ਇਸ ਤਰ੍ਹਾਂ ਦੀ ਧਮਕੀ ਵੀ ਆ, ਨਾਲ ਇਹ ਡਰ ਵੀ ਆ ਕਿ ਮੇਰਾ ਐਨਕਾਊਂਟਰ ਕਰਨ ਨੂੰ ਫਿਰਦੇ ਆ, ਇਹਨਾਂ ਨੇ ਮੇਰਾ ਐਨਕਾਊਂਟਰ ਕਰ ਦੇਣਾ ਆ।
ਹੂੰ। ਜੀ। ਜੀ ਜੀ।
ਦੇਖੋ, ਅਸੀਂ ਤੇ ਇਹ ਗੱਲ ਕਹਿੰਦੇ ਆ ਕਿ ਕਿਸੇ ਨਾਲ ਵੀ ਧੱਕਾ ਜਿਹੜਾ ਨਾ ਉਹ ਗੈਂਗਸਟਰ ਕਰਨ ਤੇ ਨਾ ਇਹਨਾਂ ਦੇ ਟੱਬਰਾਂ ਨਾਲ ਹੋਵੇ। ਟੱਬਰਾਂ ਦਾ ਕੀ ਗੁਨਾਹ ਹੈ?
ਜੀ, ਬਿਲਕੁਲ।
ਤੇ ਜਿਹੜੇ ਕੋਈ ਸੀਨੀਅਰ ਪੁਲਿਸ ਆਫੀਸ਼ੀਅਲਸ ਨੇ ਉਹ ਇਸ ਮਾਮਲੇ 'ਚ ਝਾਕ ਕੇ ਵੇਖ ਲੈਣ ਕਿ ਹੇਠਲੇ ਪੱਧਰ ਤੇ ਕੋਈ ਗੜਬੜ ਤਾਂ ਨਹੀਂ ਹੋਈ, ਤੇ ਉਹਦੇ ਨਾਲ ਗੱਲ ਕਰਨ।
ਹੂੰ। ਜੀ ਜੀ।
ਜੇ ਕੋਈ ਬੰਦਾ ਕਹਿ ਰਿਹਾ ਕਿ ਮੈਂ ਸਰੈਂਡਰ ਕਰ ਦਿੰਦਾ, ਮੈਂ ਵਾਪਸ ਆ ਜਾਂਦਾ, ਤਾਂ ਤੁਹਾਡੀ ਤੇ ਅਪੀਲ ਹੁੰਦੀ ਹੈ ਹਮੇਸ਼ਾ, ਹੇਠਲੇ ਪੱਧਰ ਤੇ ਜਾ ਕੇ ਵੇਖੋ ਕਿ ਕੀ ਕੁਝ ਇਸ ਤਰ੍ਹਾਂ ਦਾ ਹੈ।
ਹੂੰ। ਜੀ।
ਜਿਹੜਾ ਉਹਨਾਂ ਨੇ ਕੰਮ ਕੀਤਾ ਉਹ ਮੰਨੀ ਜਾਂਦੇ ਕਿ ਹਾਂ ਭਾਈ ਐਸਾ ਹੋਇਆ।
ਜੀ। ਹੂੰ ਹੂੰ। ਜੀ।
ਤਾਂ ਅਫਸਰਾਂ ਨੂੰ ਵੇਖਣ ਦੀ ਜ਼ਰੂਰਤ ਹੈ ਹੇਠਲੇ ਪੱਧਰ ਤੇ ਜਾ ਕੇ ਕਿ ਕੀ ਮਾਮਲਾ ਹੈ। ਸੋ ਇਹ ਕਾਫੀ ਵੀਡੀਓ ਜਿਹੜੀ ਆ ਕੱਲ੍ਹ ਦੀ ਵਾਇਰਲ ਹੋਈ ਪਈ ਆ।
ਜੀ।
ਜੀ।
ਮਿੰਟੂ ਜੀ, ਦਰਬਾਰ ਸਾਹਿਬ ਦੇ ਵਿੱਚ ਗੁਜਰਾਤੀ ਲੜਕੀ ਦਾ ਇੱਕ ਵੀਡੀਓ ਵਾਇਰਲ ਯੋਗਾ ਵਾਲਾ ਹੋਇਆ ਸੀ, ਉਹ 'ਤੇ ਆਪਾਂ ਕੱਲ੍ਹ ਖੁੱਲ੍ਹ ਕੇ ਗੱਲ ਕਰ ਚੁੱਕੇ ਹਾਂ।
ਜੀ।
ਉਹ 'ਚ ਕੋਈ ਅਪਡੇਟ ਹੈ?
ਨਹੀਂ, ਉਹਦੇ 'ਚ ਕੀ FIR ਹੋ ਗਈ ਆ ਉਹਦੇ ਤੇ।
ਜੀ।
ਤਾਂ ਪੁਲਿਸ ਨੇ ਕਿਹਾ ਕਿ ਅਸੀਂ ਉਹਨੂੰ ਨੋਟਿਸ ਭੇਜਣ ਜਾ ਰਹੇ ਹਾਂ, ਡਾਇਰੈਕਟਲੀ ਗ੍ਰਿਫਤਾਰੀ ਤੇ ਨਹੀਂ ਹੋਏਗੀ ਕਿ ਜੇ ਉਹ ਆਏਗੀ ਉਹਦੇ ਤੋਂ ਬਾਅਦ ਤਫਤੀਸ਼ ਅਸੀਂ ਕਰਾਂਗੇ, ਜੋ ਇਨਵੈਸਟੀਗੇਸ਼ਨ ਹੋਏਗੀ, ਜੇ ਲੱਗਦਾ ਕਿ ਉਹ ਦੋਸ਼ੀ ਪਾਈ ਜਾਂਦੀ ਹੈ ਤਾਂ ਫਿਰ ਅਰੈਸਟ ਵੀ ਹੋ ਸਕਦੀ ਹੈ।
ਹੂੰ। ਜੀ। ਜੀ ਜੀ।